ਹਾਂਜੀ ਪੰਜਾਬੀਓ, ਬੇਅਦਬੀ ਦਾ ਜਿਹੜਾ ਕਿ ਸੱਚ ਸੀ, ਉਹ ਸਾਹਮਣੇ ਲੈ ਆਂਦਾ, ਜਿਹੜਾ ਕਿ ਉੱਥੇ ਆਪਣਾ bhagwanpura ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਗੁਰੂ ਸਾਹਿਬ ਦੇ ਅੰਗਾਂ ਨੂੰ ਪਾੜਨ ਦੀ ਲੈ ਕੇ, ਜਿਵੇਂ ਕਿ ਗੁਰੂ ਸਾਹਿਬ ਦੇ ਅੰਗ ਪਾੜੇ ਗਏ ਨੇ, ਬੇਅਦਬੀ ਬਹੁਤ ਵੱਡੀ ਹੋਈ ਹੈ, ਉਹਨੂੰ ਲੈ ਕੇ ਇੱਕ ਖੁਲਾਸਾ ਹੋਇਆ ਬਹੁਤ ਵੱਡਾ। ਯਾਨੀ ਜਿਹੜਾ ਕਿ ਉੱਥੋਂ ਦਾ ਹੈੱਡ ਗ੍ਰੰਥੀ ਹੈ, ਉਹਨੇ ਸਾਰੀ ਗੱਲ ਸਾਹਮਣੇ ਆ ਕੇ ਦੱਸੀ ਹੈ ਤੇ ਉਹਨੇ ਕਿਹਾ ਕਿ ਮੈਂ ਜਦੋਂ ਵੀ ਆਉਂਦਾ ਜਾਂਦਾ ਸੀ ਵੀ ਗੱਡੀ ਲੈ ਕੇ ਕਿਤੇ ਮੈਂ ਗਿਆ ਹੋਇਆ ਸੀ, ਪਰ ਜਦੋਂ ਮੈਂ ਮਾੜਾ ਮੋਟਾ ਵੀ ਇੱਧਰ ਉੱਧਰੋਂ ਟੱਪਦਾ ਸੀ, ਮੈਂ ਉਹਨੂੰ ਦੇਖਦਾ ਸੀ, ਮਤਲਬ ਹਰ ਵਾਰ ਮੈਂ ਚੈੱਕ ਕਰਦਾ ਰਹਿੰਦਾ ਸੀ ਵੀ ਆਪਦੇ ਕੋਈ ਗੱਲਬਾਤ ਤਾਂ ਨਹੀਂ ਵੀ ਮਤਲਬ। ਉੱਥੇ ਉਹਨੇ ਕੀ ਦੇਖਿਆ, ਕਹਿੰਦਾ ਵੀ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ ਵੀ ਦਰਵਾਜ਼ੇ ਖੁੱਲੇ ਪਏ ਸੀ। ਵੈਸੇ ਬਾਹਰਲੇ ਨੂੰ ਕਹਿੰਦਾ ਲੌਕ ਲੱਗਿਆ ਸੀ, ਪਰ ਜਿਹੜਾ ਅੰਦਰਲਾ ਜਿਹੜਾ ਦਰਬਾਰ ਸਾਹਿਬ ਵਾਲਾ ਸੀ, ਉਹਦੇ ਕਿਤੇ ਅਣਗਹਿਲੀ ਦੇ ਹਿਸਾਬ ਨਾਲ ਲਾ ਲਓ ਵੀ ਉਹ ਕਹਿੰਦਾ ਝਟਕੇ ਨਾਲ ਉਹ ਖੁੱਲ ਜਾਂਦਾ ਸੀ ਤੇ ਉਸ ਬੰਦੇ ਨੇ ਦਿੱਤਾ ਖੋਲ। ਜਦੋਂ ਖੋਲ ਲਿਆ, ਉਹ ਅੰਦਰ ਪ੍ਰਵੇਸ਼ ਕਰ ਗਿਆ ਤੇ ਗੁਰੂ ਸਾਹਿਬ ਦੇ ਅੰਗ ਪਾੜ ਚੁੱਕਿਆ ਸੀ। ਜਦੋਂ ਕਹਿੰਦਾ ਮੈਂ ਆਇਆ ਤਾਂ ਉਸ ਬੰਦੇ ਨੂੰ ਮੈਂ ਵੇਖਿਆ, ਜਦੋਂ ਉਹ ਭੱਜਣ ਲੱਗਿਆ ਤੇ ਮੈਂ ਫੜ ਲਿਆ। ਬਾਹਰ ਆ ਕੇ ਵੀ ਉਹਨੇ ਉਹਦੇ ਮਤਲਬ ਜਿਹੜੇ ਅੰਗ ਪਾੜੇ ਸੀ ਗੁਰੂ ਸਾਹਿਬ ਦੇ, ਉਹਦੇ ਹੱਥ ਵਿੱਚ ਸੀ, ਉਹਨੇ ਬਾਹਰ ਆ ਕੇ ਖਿੰਡਾ ਦਿੱਤੇ। ਤੇ ਉਹ ਭਾਈ ਸਾਹਿਬ ਨੇ ਦੱਸਿਆ, ਜਿਹੜਾ ਕਿ ਹੈੱਡ ਗ੍ਰੰਥੀ ਆ ਉੱਥੋਂ ਦਾ bhagwanpura ਗੁਰਦੁਆਰੇ ਦੇ ਵਿੱਚ, ਕਹਿੰਦਾ ਵੀ ਮੈਂ 15 ਸਾਲ ਤੋਂ ਇੱਥੇ ਗ੍ਰੰਥੀ ਆ, ਪਰ ਉਹਨੇ ਦੱਸਿਆ ਵੀ ਮੇਰਾ ਆਪਣਾ ਘਰ ਨਹੀਂ, ਮੈਂ ਇੱਥੇ ਹੀ ਰਹਿ ਰਿਹਾ, ਮੇਰਾ ਇਹਦੇ ਵਿੱਚ ਕੋਈ ਦੋਸ਼ ਹੈ ਨਹੀਂ। ਤਾਂ ਤੁਹਾਨੂੰ ਦੱਸੀਏ ਜੇ ਸਾਰੀ ਮਤਲਬ ਜਿਹੜੀ ਵੱਡੀ ਘਟਨਾ ਕੀ ਹੈ, ਸਾਰੀ ਗੱਲ ਕੀ ਹੈ। ਗੱਲ ਇਹ ਹੈ ਵੀ ਉਸਨੇ ਕਿਹਾ ਵੀ ਜਦੋਂ ਉਹ ਭੱਜਣ ਲੱਗਿਆ, ਮੈਂ ਮਗਰ ਪਿਆ ਤੇ ਮੈਂ ਸ੍ਰੀ ਸਾਹਿਬ ਚੱਕ ਲਈ ਵੀ ਮੈਂ ਇਹਨੂੰ ਝਟਕੂੰਗਾ। ਤਾਂ ਕਹਿੰਦਾ ਵੀ ਮੈਥੋਂ ਸੰਗਤ ਨੇ ਸ੍ਰੀ ਸਾਹਿਬ ਖੋਹ ਲਈ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹ ਬੰਦਾ ਰੌਲਾ ਪਾਉਣ ਲੱਗ ਗਿਆ ਵੀ ਮੈਂ ਕਾਲੀ ਦੇਵੀ ਹਾਂ, ਮੈਂ ਕਾਲੀ ਦੇਵੀ ਹਾਂ। ਤਾਂ ਤੁਹਾਨੂੰ ਇੱਕ ਨਵੀਂ ਗੱਲ ਬਹੁਤ ਵੱਡੀ ਜਿਹੜੀ ਹੋਰ ਦੱਸੀਏ, ਉਹ ਇਹ ਹੈ ਵੀ ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਵਾਪਰੀ ਹੈ 3:30 ਵਜੇ। ਤੇ ਉਸ ਤੋਂ ਪਹਿਲਾਂ ਕੁਛ ਡੇਢ ਘੰਟਾ ਪਹਿਲਾਂ ਦੀ ਗੱਲ ਆ, ਜਿਹੜਾ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ 5 ਵਜੇ ਵੀ ਇਹੀ ਹਾਲ ਹੋਇਆ ਉੱਥੇ ਵੀ। ਕਿਤੇ ਨਾ ਕਿਤੇ ਹੁਣ ਜਿਹੜੀਆਂ ਕਿ ਕਮੇਟੀਆਂ ਦੇ ਉੱਤੇ ਸਵਾਲ ਉੱਠ ਰਹੇ ਨੇ ਕਿ ਕਮੇਟੀਆਂ ਨੇ ਇਹ ਜਿਹੜਾ ਸਭ ਕੁਝ ਅਣਗਹਿਲੀ ਦੇ ਹਿਸਾਬ ਨਾਲ ਹੋ ਰਿਹਾ। ਤੇ ਦੂਜੇ ਪਾਸੇ ਸਿੰਘਾਂ ਨੇ ਇੱਕ ਹੋਰ ਐਲਾਨ ਕਰ ਦਿੱਤਾ ਵੱਡਾ, ਜਿਹੜਾ ਕਿ ਉਹ ਇਹ ਹੈ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਕਿ ਜਥੇਦਾਰ ਨੇ, ਮੇਨ ਹੈੱਡ ਗ੍ਰੰਥੀ, ਉਹਨਾਂ ਨੇ ਕਿਹਾ ਵੀ ਜਿਹੜੇ ਬੰਦੇ ਨੂੰ ਮਤਲਬ ਦੋਸ਼ੀ ਪਾਇਆ ਗਿਆ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ, ਚਾਹੇ ਉਹ ਕੋਈ ਗ੍ਰੰਥੀ ਹੈ, ਚਾਹੇ ਉਹ ਕੋਈ ਪਾਠੀ ਹੈ, ਚਾਹੇ ਕੋਈ ਪ੍ਰਧਾਨ ਹੈ, ਚਾਹੇ ਕੋਈ ਵੀ ਕਮੇਟੀ ਹੈ, ਤਾਂ ਉਹਨਾਂ ਦੇ ਉੱਤੇ ਬੇਹੱਦ ਜ਼ਿਆਦਾ ਕਰੜਾ ਯਾਨੀ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਊਗਾ।
ਦੂਜੇ ਪਾਸੇ ਜਿਹੜੀ ਇਹ bhagwanpura ਵਾਲੀ ਘਟਨਾ ਹੋਈ ਹੈ, ਗੁਰੂ ਸਾਹਿਬ ਦੇ ਅੰਗ ਪਾੜੇ ਗਏ ਨੇ। ਐਸਐਸਪੀ ਸਾਹਿਬ ਨੇ, ਜਿਹੜੀ ਕਿ ਉੱਥੋਂ ਦੀ ਐਸਐਸਪੀ ਸਾਹਿਬ ਨੇ, ਲੇਡੀਜ਼ ਹੈਗੀ, ਉਹਨੇ ਵਿਚਾਰੀ ਨੇ ਕਿਹਾ ਵੀ ਮੈਂ ਸਿੰਘੋ ਤੁਸੀਂ ਸਾਡੇ ਭਰਾ ਗੇ, ਪਰ ਮੈਂ ਇਹਨਾਂ ਦੇ ਉੱਤੇ ਇੰਨੀ ਕੜੀ ਕਾਰਵਾਈ ਕਰਵਾਉਂਗੀ, ਕਿਉਂਕਿ ਸਾਡਾ ਵੀ ਮਤਲਬ ਇਹ ਗੁਰੂ ਸਾਹਿਬ ਸਾਡੇ ਵੀ ਨੇ, ਵੀ ਆਪਣੇ ਸਾਰਿਆਂ ਦੀ ਨੇ, ਵੀ ਤੁਸੀਂ ਥੋੜ੍ਹੀ ਜਿਹੀ ਸ਼ਾਂਤੀ ਬਣਾਈ ਰੱਖੋ, ਪਰ ਇਹਨੂੰ ਅਸੀਂ ਚੰਗੀ ਤਰ੍ਹਾਂ ਅਸੀਂ ਆਪਣੇ ਹਿਸਾਬ ਨਾਲ ਸੋਧਾ ਲਾਵਾਂਗੇ। ਤੇ ਬਾਕੀ ਜਿਹੜੀ ਵੱਡੀ ਗੱਲ ਹੁਣ ਪਿੱਛੇ ਇਹ ਆਉਂਦੀ ਆ ਵੀ ਹੁਣ ਕੁਝ ਸਿੰਘਾਂ ਦਾ ਸਵਾਲ ਹੈ, ਉਹ ਕਹਿ ਰਹੇ ਨੇ ਵੀ ਇਹਦੇ ਪਿੱਛੇ ਇਹਦੀ ਕੋਈ ਬਹੁਤ ਵੱਡੀ ਚਾਲ ਹੈ, ਕੋਈ ਬਹੁਤ ਵੱਡਾ ਹੱਥ ਹੈ। ਕਿਉਂਕਿ ਤੁਸੀਂ ਆਪ ਸਮਝੋ ਵੀ ਇੱਕ ਗੁਰਦੁਆਰੇ ਦੇ ਵਿੱਚ ਇਹ ਗੱਲ ਹੋ ਸਕਦੀ ਹੈ ਮੰਨ ਲਈ, ਦੋ ਦੇ ਵਿੱਚ ਹੋ ਸਕਦੀ ਆ ਮੰਨ ਲਈ। ਤੁਸੀਂ ਇਹ ਹਿਸਾਬ ਲਾਓ ਵੀ ਅਜੜਾਲਾ ਦੇ ਵਿੱਚ, ਮੈਂ ਤੁਹਾਨੂੰ ਤਿੰਨੇ ਅਪਡੇਟਾਂ ਦੇ ਰਿਹਾ ਵੀ ਅਜੜਾਲਾ ਦੇ ਵਿੱਚ ਜਲੰਧਰ ਦੇ ਕੋਲ ਪਿੰਡ ਹੈ, ਉੱਥੇ Guru Granth Sahib ਦੇ ਉੱਤੇ ਪਿਸ਼ਾਬ ਕੀਤਾ ਗਿਆ, ਕੀੜੇ ਮਾਰਨ ਵਾਲੀ ਦਵਾਈ ਪ੍ਰਸ਼ਾਦ ਦੇ ਡੱਬੇ ਵਿੱਚ ਪਾਈ ਗਈ। ਇੱਕ ਹੋ ਗਿਆ ਜੀ। ਦੂਜਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਕੱਲ 5 ਵਜੇ ਸਵੇਰ ਜਿਹੜਾ ਕਿ ਇਹ ਕਹਾਣੀ ਵਾਪਰੀ ਹੈ, ਤੇ ਉਸ ਤੋਂ ਬਾਅਦ, ਸੌਰੀ, ਮੇਰਾ ਖਿਆਲ ਉਹ ਸ਼ਾਮ ਦਾ ਹੀ ਟਾਈਮ ਸੀ, ਤੇ 3:30 ਵਜੇ ਇਹ ਘਟਨਾ ਵਾਪਰੀ ਹੈ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਹੈ। ਪਰ ਇਸ ਬੰਦੇ ਨੂੰ ਤਾਂ ਬਹੁਤ ਜ਼ਿਆਦਾ ਸੰਗਤ ਨੇ ਮਤਲਬ ਕੁੱਟਮਾਰ ਕੀਤੀ ਹੈ ਤੇ ਐਸਐਸਪੀ ਸਾਹਿਬ ਨੇ ਭਰੋਸਾ ਜਤਾਇਆ, ਸਾਰੇ ਲੋਕਾਂ ਨੂੰ ਭਰੋਸਾ ਦਿੱਤਾ ਵੱਡੇ ਮਤਲਬ ਇੱਕ ਹੁੰਗਾਰੇ ਦੇ ਨਾਲ ਵੀ ਭਾਈ ਅਸੀਂ ਇਹਦੇ ਤੇ ਖੁਦ ਵੀ ਮੈਂ ਕਹਿਨੀ ਆ, ਉਹ ਲੇਡੀਜ਼ ਹੈਗੀ ਅਫਸਰ ਆ ਜਿਹੜੀ, ਉਹ ਕਹਿੰਦੀ ਵੀ ਮੈਂ ਕਹਿਨੀ ਆ ਵੀ ਇਹਦੇ ਉੱਤੇ ਬਹੁਤ ਕੜੀ ਕਾਰਵਾਈ ਅਸੀਂ ਕਰਾਂਗੇ, ਤੁਸੀਂ ਸਾਡੇ ਤੇ ਭਰੋਸਾ ਰੱਖੋ, ਬਸ ਥੋੜ੍ਹੀ ਜਿਹੀ ਸ਼ਾਂਤੀ ਬਣਾਈ ਰੱਖੋ ਤਾਂ ਕਿ ਕੋਈ ਗੱਲਬਾਤ ਜ਼ਿਆਦਾ ਨਾ ਹੋਵੇ, ਵੀ ਕੋਈ ਉਲਝਣ ਤਾਣੀ ਚ ਨਾ ਪੈ ਜੇ ਗੱਲ, ਵੀ ਕੀ ਹੈ ਕਿਤੇ ਸਿੰਘਾਂ ਦਾ ਵੀ ਇਹਨੂੰ ਹੋਰ ਨਾ ਕਿਤੇ ਸੋਧਾ ਲਾ ਦੇਣ। ਸੋ ਇਸ ਕਰਕੇ ਵੀ ਗੱਲ ਕੀ ਹੈ ਵੀ ਹੁਣ ਹਰ ਰੋਜ਼ ਨਵੀਂ ਨਵੀਂ ਗੱਲ ਸਾਹਮਣੇ ਆਉਣੀ ਗੁਰਦੁਆਰਿਆਂ ਦੇ ਵਿੱਚ ਹੀ। ਮੈਨੂੰ ਵੀ ਕਮੈਂਟ ਆ ਰਹੇ ਨੇ ਵੀ ਯਾਰ ਪੰਜਾਬ ਦੇ, ਮੈਨੂੰ ਬਾਹਰੋਂ ਕਮੈਂਟ ਆ ਰਹੇ ਨੇ ਵੀ ਕਹਿੰਦੇ ਵੀ ਤੁਹਾਡੇ ਪੰਜਾਬ ਦੇ ਵਿੱਚ ਹੀ ਕਿਉਂ ਇਹ ਹੋ ਰਿਹਾ ਹੈ। ਹੁਣ ਦੇਖੋ ਬਾਹਰੋਂ ਵੀ ਉਂਗਲੀ ਉੱਠਣੀ ਸ਼ੁਰੂ ਹੋ ਜਾਂਦੀ ਹੈ, ਜਦੋਂ ਕਿ ਭਾਈ ਮੈਂ ਜਵਾਬ ਵੀ ਦਿੱਤਾ ਕੁਝ ਵੀਰਾਂ ਦਾ ਵੀ ਭਾਈ ਇਹ ਗੱਲ ਜਿਹੜੀ ਹੈਗੀ ਇਹਦੇ ਪਿੱਛੇ ਦਾ ਕੋਈ ਬਹੁਤ ਵੱਡਾ ਹੱਥ ਹੋ ਸਕਦਾ ਕਿਸੇ ਦਾ, ਬਹੁਤ ਵੱਡੀ ਚਾਲ ਹੋ ਸਕਦੀ ਹੈ। ਆਪਾਂ ਆਪਣੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਕਹਿੰਦੇ, ਕਿਉਂਕਿ ਪਾਕਿਸਤਾਨ ਦੀ ਨਿਗਾਹ ਪੰਜਾਬ ਤੇ ਹੁੰਦੀ ਹੈ, ਕਿਉਂਕਿ ਸੂਰਵੀਰ ਜਿੰਨੇ ਹੁੰਦੇ, ਮੈਂ ਪਹਿਲਾਂ ਵੀ ਦੱਸਿਆ, ਪੰਜਾਬ ਦੇ ਵਿੱਚ ਹੁੰਦੇ ਨੇ। ਸਾਡੇ ਪੰਜਾਬ ਨੂੰ ਖੋਖਲਾ ਕਰਨਾ, ਸਿੱਖੀ ਤੋਂ ਪਾਸੇ ਹਟਾਉਣਾ, ਸਿੱਖੀ ਦੇ ਰਾਹ ਤੋਂ ਲਾਹੁਣਾ ਬੰਦੇ ਨੂੰ ਤੇ ਨਸ਼ੇ ਪੱਤਿਆਂ ਦੀ ਵੱਲ ਨੂੰ ਚਲਾਉਣਾ, ਇਹ ਸਾਡੇ ਜਿਹੜੇ ਕਿ ਮਤਲਬ ਪੜੋਸੀ ਮੁਲਕ ਨੇ, ਇਹ ਕਰ ਰਹੇ ਨੇ। ਹੋ ਸਕਦਾ ਕੋਈ ਡੂੰਘੀ ਕਿਸੇ ਦੀ ਬਹੁਤ ਵੱਡੀ ਚਾਲ ਹੋਵੇ, ਕਿਉਂਕਿ ਤੁਸੀਂ ਆਪ ਹੀ ਸੋਚੋ ਵੀ ਯਾਰ ਗੁਰੂ ਘਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਇਕੱਲਿਆਂ ਨੂੰ, ਹੋਰ ਕੋਈ ਗੱਲਬਾਤ ਨਹੀਂ। ਤੁਸੀਂ ਦੇਖ ਰਹੇ ਹੋ 2-3 ਦਿਨਾਂ ਦੇ ਵਿੱਚ ਵਿੱਚ ਤਿੰਨ ਘਟਨਾ ਹੋ ਗਈਆਂ ਨੇ ਜਿਹੜੀਆਂ ਕਿ ਸਾਰੀਆਂ Guru Granth Sahib ਦੇ ਉੱਪਰ ਹੀ ਮਤਲਬ ਕਿਉਂ ਹੋਈਆਂ ਨੇ ਇਹ।
ਕਿੱਥੇ ਗੁਰੂ ਗ੍ਰੰਥ ਸਾਹਿਬ ਨੂੰ ਪਾੜਿਆ ਜਾਂਦਾ, ਕਦੇ Guru Granth Sahib ਦੇ ਅੰਗ ਪਾੜੇ ਜਾਂਦੇ, ਕਦੇ Guru Granth Sahib ਦੇ ਉੱਤੇ ਪਿਸ਼ਾਬ ਕੀਤਾ ਜਾਂਦਾ, ਕਦੇ Guru Granth Sahib ਦੇ ਪ੍ਰਸ਼ਾਦ ਵਾਲੇ ਡੱਬੇ ਦੇ ਵਿੱਚ ਕੀੜਿਆਂ ਵਾਲੀ ਦਵਾਈ ਪਾਈ ਜਾਂਦੀ ਹੈ। ਤਾਂ ਹੁਣ ਤੁਸੀਂ ਸਮਝੋ ਵੀ ਯਾਰ, ਸਾਡੇ ਪੰਜਾਬ ਦੀ ਸਰਕਾਰ, ਸਾਡੇ ਪੰਜਾਬ ਦਾ ਕਾਨੂੰਨ, ਸਾਡੇ ਪੰਜਾਬ ਦੀਆਂ ਜਿਹੜੀਆਂ ਕਿ ਇਹ ਕਮੇਟੀਆਂ ਗੁਰਦੁਆਰਿਆਂ ਦੀਆਂ ਜਮਾਂ ਹੀ ਅੰਨ੍ਹੀਆਂ ਹੋ ਗਈਆਂ ਯਾਰ। ਕੋਈ ਕਾਨੂੰਨ ਨਹੀਂ, ਕੋਈ ਸਵਾਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਕਹਿੰਦਾ ਉਸ ਬੰਦੇ ਨੇ ਜਿਹੜਾ ਕਿ ਹੈੱਡ ਗ੍ਰੰਥੀ ਹੁਣ ਸਾਹਮਣੇ ਆਇਆ, ਉਹਨੇ ਖੁਲਾਸਾ ਕੀਤਾ ਵੀ ਭਾਈ ਮੈਂ ਇੱਕ ਗਰੀਬ ਬੰਦਾ, ਮੇਰੇ ਕੋਲੇ ਆਪਣਾ ਘਰ ਹੈ ਨਹੀਂ, ਮੈਂ ਗੁਰਦੁਆਰੇ ਦੇ ਵਿੱਚ ਰਹਿਣਾ। ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਕਈ ਵਾਰੀ ਸੰਗਤਾਂ ਨੂੰ ਵੀ ਭਾਈ ਜਿਹੜਾ ਮੇਨ ਦਰਬਾਰ ਦਾ ਯਾਨੀ ਤਾਲਾ ਵਗੈਰਾ ਹੈਗਾ, ਦਰਵਾਜ਼ਾ, ਉਹਨੂੰ ਪੂਰਾ ਮਤਲਬ ਮਜ਼ਬੂਤ ਕੀਤਾ ਜਾਵੇ। ਉਹ ਕਹਿ ਰਿਹਾ ਵੀ ਮੇਰੀ ਕੋਈ ਸਮਰੱਥ ਨਹੀਂ ਹੈਗੀ ਵੀ ਮੈਂ ਕਰਵਾ ਸਕਾਂ। ਸੋ ਕਿਤੇ ਨਾ ਕਿਤੇ ਗੱਲ ਹੁਣ ਸਵਾਲ ਤਾਂ ਉਹਦੇ ਤੇ ਵੀ ਉੱਠੇ ਨੇ ਵੀ ਤੇਰੀ ਅਣਗਹਿਲੀ ਹੈ ਭਾਈ। ਕਿਉਂ ਸਿੰਘ ਦੂਜੇ ਸਵਾਲ ਕਰ ਰਹੇ ਨੇ ਵੀ ਭਾਈ ਬੰਦੇ ਰਿਸ਼ਤੇਦਾਰੀਆਂ 'ਚ ਚਲੇ ਜਾਂਦੇ ਜਿਹੜੇ ਕਿ ਹੈੱਡ ਗ੍ਰੰਥੀ ਨੇ, ਜਾਂ ਕਿਤੇ ਹੋਰ ਚਲੇ ਜਾਂਦੇ ਨੇ, ਇਹੀ ਬੰਦਿਆਂ ਦੀ ਮਿਸਟੇਕ ਹੁੰਦੀ ਹੈ, ਬਾਅਦ ਦੇ ਵਿੱਚ ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਵੈਸੇ। ਪਰ ਜਦੋਂ ਕੋਈ ਹੋਣੀ ਹੁੰਦੀ ਹੈ, ਉਹਦਾ ਕੋਈ ਵਿਧੀ ਬਣਦੀ ਹੈ, ਪਰ ਜਾਣੀ ਇਹਦੇ ਪਿੱਛੇ ਦਾ ਰਾਜ ਕੀ ਹੈ, ਗੱਲ ਇੱਥੇ ਆਉਂਦੀ ਹੈ। ਉਹਨਾਂ ਹੱਥਾਂ ਨੂੰ ਫੜੋ ਜਿਹੜੇ ਇਹਦੇ ਪਿੱਛੇ ਨੇ, ਕਿਉਂਕਿ ਜਿਹੜੀ ਘਟਨਾ ਵਾਪਰ ਗਈ ਉਹ ਵਾਪਸ ਨਹੀਂ ਆਉਂਦੀ। ਇਹਦੀ ਜੜ ਤੱਕ ਜਾਣ ਦਾ, ਇਹਦੀ ਤਹਿ ਤੱਕ ਜਾਣ ਦਾ ਮਾੜਾ ਜਿਹਾ ਜੇ ਕਿਤੇ ਸਾਡਾ ਕਾਨੂੰਨ, ਸਾਡੀ ਸਰਕਾਰ, ਸਾਡੀਆਂ ਜਥੇਬੰਦੀਆਂ ਉਪਰਾਲਾ ਕਰਨ ਤਾਂ ਇਹਦੀ ਜੜ ਤੱਕ ਪਹੁੰਚ ਸਕਦੀਆਂ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵੀ ਘਟਨਾ ਵਾਪਰ ਸਕਦੀਆਂ ਨੇ, ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਹੋਈ ਸ਼ੁਰੂਆਤ, ਉਸ ਤੋਂ ਬਾਅਦ ਪਹਿਲਾਂ ਜੰਡਾਲਾ ਹੋਈ, ਫਿਰ ਬਾਬਾ ਬਕਾਲਾ ਸਾਹਿਬ ਦੇ ਵਿੱਚ ਹੋਈ। ਅੱਜ ਜਿਹੜੀ ਕਿ ਗੱਲ ਹੈ ਇਹ ਹੋਈ ਹੈਗੀ ਆਪਣਾ bhagwanpura ਦੇ ਵਿੱਚ। ਹੁਣ ਤੁਸੀਂ ਦੱਸੋ ਵੀ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੁੰਦੇ ਜਾਂਦੇ ਨੇ, ਸਿੱਖੀ ਨੂੰ, ਮੈਂ ਕਹਿੰਦਾ ਵੀ ਸਿੱਖੀ ਨੂੰ ਕੁਚਲਿਆ ਜਾ ਰਿਹਾ, ਵੱਡੇ ਪੱਧਰ ਤੇ ਸਿੱਖੀ ਦਾ ਘਾਣ ਕੀਤਾ ਜਾ ਰਿਹਾ ਸਾਡੀਆਂ ਸਰਕਾਰਾਂ ਦੁਆਰਾ। ਤੇ ਜਿਹੜੇ ਕਿ ਇਹੋ ਜਿਹੇ ਲੋਕ ਜਿਨ੍ਹਾਂ ਦੇ ਮਾੜੀ ਮਤਲਬ ਸੋਚ ਹੈ, ਜਿਹੜੇ ਗੁਰੂ ਸਾਹਿਬ ਦੇ ਅੰਗ ਪਾੜੇ ਨੇ, ਉਹ ਬੰਦਾ ਤਾਂ ਵੈਸੇ ਹੀ ਨਹੀਂ ਚੰਗਾ ਮਤਲਬ ਇੱਥੇ ਰਹਿਣਾ ਯਾਰ, ਤੇ ਗੁਰੂ ਸਾਹਿਬ ਆਪ ਹੀ ਸਜ਼ਾ ਦੇਣਗੇ। ਚਲੋ ਠੀਕ ਆ, ਸਿੰਘਾਂ ਨੇ ਸੋਧਾ ਲਾਇਆ, ਚੰਗੀ ਗੱਲ ਹੈ, ਪਰ ਗੁਰੂ ਸਾਹਿਬ ਜਿਹੜੀ ਸਜ਼ਾ ਦੇਣਗੇ ਉਹ ਆਪਣੀ ਆਪੇ ਦੇ ਦੇਣਗੇ। ਉਹਨਾਂ ਨੂੰ ਸਾਰਾ ਕੁਝ ਦਿਖਦਾ, ਸਭ ਕੁਝ ਉਹਨਾਂ ਨੂੰ ਪਤਾ। ਵੈਸੇ ਬਹੁਤ ਮੰਦਭਾਗੀ ਘਟਨਾ ਸੀ, ਇਹਦੀ ਬਹੁਤ ਜ਼ਿਆਦਾ ਅਸੀਂ ਨਿੰਦਿਆ ਕਰਦੇ ਹਾਂ, ਪੂਰਾ ਪੰਜਾਬ ਹੀ ਕਰਦਾ, ਬਾਹਰ ਵੱਸਦੇ ਸਾਡੇ ਪੰਜਾਬੀ ਵੀ ਕਰ ਰਹੇ ਨੇ। ਬਾਕੀ ਮੇਰੀ ਅਪੀਲ ਹੈ ਸਾਡੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਆਪਣੇ ਭੈਣ ਭਰਾਵਾਂ ਦੇ ਵਿੱਚ ਜਿਹੜਾ ਕਿ ਇਹ ਬੇਅਦਬੀ ਵਾਲਾ ਮਾਮਲਾ, ਇਹਦੇ ਬਾਰੇ ਹਰ ਕਿਸੇ ਨੂੰ ਪਤਾ ਲੱਗੇ, ਤਾਂ ਕਿ ਸਾਡੇ ਸਿੰਘਾਂ ਦੇ ਵਿੱਚ ਜਜ਼ਬਾ ਕਾਇਮ ਰਹੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਇਹੋ ਜਿਹਾ ਦੋਸ਼ੀ, ਇਹੋ ਜਿਹਾ ਨਿਰਦਈ ਬੰਦਾ ਸਾਹਮਣੇ ਆਉਂਦਾ ਤਾਂ ਉਹਨੂੰ ਝਟਕਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ। ਹੁਣ ਮੇਰੀ ਲਾਸਟ ਤੇ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ।